ਲਓ ਬਾਈ ਜੀ, ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਇਹ ਦੂਜਿਆਂ ਨੂੰ ਵੀ ਦੱਸਿਆ ਜਾਂਦਾ, ਭਰਾਵਾਂ ਨੂੰ, ਵੀ ਅਸੀਂ ਜਿਵੇਂ ਹਿਸਾਬ ਕਿਤਾਬ ਆਵਦੇ ਪਿੰਡ ਜੱਜਲ ਕੰਨੋਂ ਕਰਦੇ ਰਹਿੰਦੇ ਮਹੀਨੇ ਦੀ ਮਹੀਨੇ। ਕਈ ਵਾਰੀ ਮਹੀਨੇ ਦੇ ਵਿੱਚ ਨਹੀਂ ਟਾਈਮ ਲੱਗਦਾ, 2 ਮਹੀਨੇ ਤੋਂ ਹਿਸਾਬ ਕਰ ਲੈਂਦੇ ਹਾਂ ਅਸੀਂ। ਤੇ ਹੁਣ ਸਾਰਿਆਂ ਨੇ ਹਿਸਾਬ ਕਰ ਲਿਆ। ਜੇ ਕਿਸੇ ਭਰਾ ਨੇ ਹੁਣ ਮੈਸੇਜ ਜ਼ਰੂਰ ਕਰ ਦਿਓ, ਮੇਰੇ ਪਿੰਡ ਵਾਲਿਆਂ ਨੂੰ ਬੇਨਤੀ ਹੈ ਇਹਦੇ ਵਿੱਚ। ਤੇ ਹੁਣ ਵੀਡੀਓ ਤਾਂ ਪਾਉਣ ਲੱਗੇ ਸੀ, ਪਤਾ ਲੱਗ ਜੇ ਸਾਰਿਆਂ ਨੂੰ, ਮਗਰੋਂ ਰੌਲਾ ਪਾਉਣ ਦਾ ਫਾਇਦਾ ਨਹੀਂ। ਹੁਣ ਸਾਰਿਆਂ ਦੀ ਗਵਾਹੀ ਦੇ ਵਿੱਚ ਇਹ ਵੀ ਮੋਹਤਬਰ ਬੰਦੇ ਆ ਜਿਹੜੇ ਮੂਹਰੇ ਆਗੂ ਚੱਲਣ ਵਾਲੇ ਆ, ਜਿਹੜੇ ਤੁਰਨ ਵਾਲੇ ਬੁਲਾਰੇ ਆ, ਉਹਨਾਂ ਦਾ ਕਰਕੇ ਸਾਰਾ ਇੱਥੇ ਹਿਸਾਬ ਕਿਤਾਬ ਹੋਇਆ। ਅੱਜ ਕੀ ਹਿਸਾਬ ਕਿਤਾਬ ਬਾਈ?
ਅੱਜ ਹਿਸਾਬ ਕਿਤਾਬ ਕਰਤਾ ਜੀ ਆਪਾਂ, ਬੋਲ ਗਏ ਸਾਰਾ। ਆਪਾਂ ਆਏ ਹੀ ਅੱਜ ਤੇਰੀ ਵੀਡੀਓ 'ਚ।
ਹਾਂ, ਬੋਲ ਦਿਓ ਮਾੜਾ ਜਿਹਾ ਬਸ ਵੀ ਹਿਸਾਬ ਕਿਤਾਬ ਸਾਡਾ ਸਹੀ ਹੈ, ਕਲੀਅਰ ਹੋ ਗਿਆ।
1,86,436 ਰੁਪਏ ਬਚ ਗਏ ਸਾਡੇ ਕੋਲੇ।
ਕਿੰਨੇ ਬਚ ਗਏ?
1,86,436।
1,86,000 436 ਰੁਪਏ ਬਚ ਗਏ ਅੱਜ, ਮੰਨ ਲਾ 6 ਤਰੀਕ ਅੱਜ ਚੌਥੇ ਮਹੀਨੇ ਦੀ।
436 ਰੁਪਏ।
ਤੇ ਉਸ ਤੋਂ ਬਾਅਦ ਫੇਰ ਹਿਸਾਬ ਕਿਤਾਬ ਤੁਸੀਂ ਮੰਗਣ ਦੀ ਲੋੜ ਨਹੀਂ, ਆਪੇ ਹਿਸਾਬ ਕਿਤਾਬ ਦੇਣਗੇ। ਜੇ ਕਿਸੇ ਭਰਾ ਦੇ ਮਨ 'ਚ ਹੁੰਦੀ ਆ, ਉਹ ਮੰਗ ਵੀ ਸਕਦਾ।
ਮਹੀਨੇ ਤੋਂ ਹਿਸਾਬ ਕੀਤਾ ਜਾਏਗਾ।
ਹਾਂ।
ਸਪੀਕਰ ਦੇ ਵਿੱਚ ਵੀ ਬੋਲਿਆ ਸੀ।
ਅਸੀਂ ਕੱਲ੍ਹ ਨੂੰ ਕਹਿਣੇ ਵੀ ਕੱਲ੍ਹ ਨੂੰ ਅਸੀਂ ਪਿੰਡ 'ਚ ਫੰਡ ਲੈਣ ਤੁਰਦੇ ਹਾਂ ਤਾਂ ਸਾਨੂੰ ਕੋਈ ਬੰਦਾ ਇਹ ਨਾ ਕਹਦੇ ਵੀ ਅਸੀਂ ਫੰਡ ਨਹੀਂ ਦਿੰਦੇ ਭਈ, ਇਹ ਹਿਸਾਬ ਨਹੀਂ ਦਿੰਦੇ।
ਹਾਂ।
ਅੱਜ ਅਸੀਂ ਸਪੀਕਰ 'ਚ ਵੀ ਅਨਾਉਂਸਮੈਂਟ ਕਰਾਤੀ, ਡੇਰੇ 'ਚ ਬਹਿ ਕੇ ਹਿਸਾਬ ਵੀ ਹੋ ਗਿਆ। ਇੱਥੇ ਪਿੰਡ ਦਾ ਕੋਈ ਬੱਚਾ ਨਹੀਂ ਆਇਆ। ਕੱਲ੍ਹ ਨੂੰ ਸਾਨੂੰ ਇਹ ਪ੍ਰਧਾਨ ਸਾਹਿਬ ਨੂੰ ਕੋਈ ਇਹ ਨਾ ਕਹਦੇ ਵੀ ਤੂੰ ਹਿਸਾਬ ਨਹੀਂ ਦਿੱਤਾ। ਹਿਸਾਬ ਭਾਈ ਸਾਡੀ ਇੰਨੇ ਬੰਦਿਆਂ 'ਚ ਹੋ ਗਿਆ, ਸਾਡੇ ਕੋਲ ਕਲੀਅਰ ਪਿਆ। ਜੇ ਕਿਸੇ ਨੇ ਹਿਸਾਬ ਲੈਣਾ ਤਾਂ ਅੱਜ ਸ਼ਾਮ ਤੱਕ ਸਾਨੂੰ ਦੱਸ ਦਿਓ, ਅਸੀਂ ਉਹਨੂੰ ਇਹ ਪ੍ਰਧਾਨ ਸਾਹਿਬ ਹਿਸਾਬ ਦੇ ਦੂਗਾ। ਕੱਲ੍ਹ ਨੂੰ ਜਿਹੜੇ ਬੰਦੇ ਪਿੰਡ ਦੇ ਰਹਿੰਦੇ ਆ, ਆਪਣਾ ਫੰਡ ਦੇਣ ਵਾਲੇ ਯੂਨੀਅਨ ਦਾ, ਸਾਡੇ ਕੋਲ ਲਿਸਟ ਬਣ ਗਈ। ਹੱਥ ਬੰਨ੍ਹ ਕੇ ਬੇਨਤੀ ਆ, ਉਹ ਫੰਡ ਵੀ ਦਿਓ ਤੇ ਆਪਾਂ ਜਿਉਂ ਦੇ ਤਿਉਂ ਉਵੇਂ ਇਹ ਕਾਰਵਾਈ ਚੱਲ ਗਈ ਕਰਕੇ ਕੱਲ੍ਹ ਨੂੰ।
ਇਹ ਬੇਨਤੀ ਆਪਣੀ ਕਹੀ ਆ ਬਾਈ ਗੁਰਲਿਆਰ ਸਿੰਘ ਨੇ ਵੀ ਜਿਹੜੇ ਭਰਾਵਾਂ ਕੰਨੀ ਫੰਡ ਰਹਿੰਦਾ, ਉਹ ਆਪਦਾ ਫੰਡ ਜ਼ਰੂਰ ਦਿਓ, ਕਿਉਂ ਫੰਡ ਜ਼ਰੂਰ ਆਪਾਂ ਨੂੰ ਦੇਣਾ ਪਊ। ਹੁਣ ਗੱਡੀ ਦੀ ਲਾਈਨ ਵੀ ਆਪਣੇ ਕੋਲ ਦੀ ਲੰਘ ਰਹੀ ਹੈ, ਹਲਕਾ ਤਲਵੰਡੀ ਸਾਬੋ ਦੇ ਨਾਲ ਦੀ ਪਿੰਡ ਜੱਜਲ, ਲਾਲਿਆਣਾ, ਸਾਰੇ ਪਿੰਡ ਹੀ ਬੀਜਦੀ ਜਾਂਦੇ ਆ। ਉੱਥੇ ਵੀ ਰੌਲੇ ਗੋਲੇ ਐਂ ਚੱਲਣਗੇ। ਫਿਰ ਕੱਲ੍ਹ ਨੂੰ ਆਖੋਗੇ ਯੂਨੀਅਨਾਂ ਨਾਲ ਨਹੀਂ ਤੁਰਦੀਆਂ। ਇਹ ਖਰਚਾ ਉਦੋਂ ਵੀ ਹੋਊਗਾ ਤੇ ਹੁਣ ਵੀ ਹੋਈ ਜਾਂਦਾ ਹੈ। ਤੇ ਤਾਂ ਕਰਕੇ ਫੰਡ ਤੋਂ ਜਵਾਬ ਨਾ ਦਿਆ ਕਰੋ। ਕੋਈ ਰੌਲਾ ਗੋਲਾ ਆਪਦਾ ਸਿੱਧਾ ਨਿਬੇੜ ਲਿਆ ਕਰੋ, ਦੱਸ ਦਿਆ ਕਰੋ ਵੀ ਆਹ ਭਾਈ ਚੱਕਰ ਹੈ ਸਾਨੂੰ, ਵੀ ਅਸੀਂ ਤਾਂ ਨਹੀਂ ਦਿੰਦੇ। ਤੇ ਬਾਕੀ ਹੋਰ ਕੋਈ ਗੱਲਬਾਤ?
ਜਿਹੜੇ ਭਰਾਵਾਂ ਕੰਨੀ ਫੰਡ ਰਹਿੰਦਾ ਵੀ ਕਿਰਪਾ ਕਰਕੇ ਉਹ ਜ਼ਰੂਰ ਆਪਦਾ ਫੰਡ ਦੇਣ, ਸਾਡੀ ਇਹੀ ਬੇਨਤੀ ਹੈ। ਤੇ ਸਾਰਾ ਆਪਾਂ ਜੇ ਇਕਜੁੱਟ ਰਹਾਂਗੇ ਤਾਂ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾ ਲਾਂਗੇ। ਤੇ ਨਹੀਂ ਆਹ ਗੱਡੀ ਦੀ ਲੀਹ ਵਾਂਗੂ ਆਪਾਂ ਨੂੰ ਇਹ ਜ਼ਮੀਨਾਂ ਚੋਂ ਬਾਹਰ ਉਹਦੀ ਕੱਢ ਕੇ ਮਾਰਨਗੇ ਤੇ ਆਪਣੀ ਕੋਈ ਮਾਲਕੀ ਨਹੀਂ, ਕੁਛ ਨਹੀਂ ਹੈ। ਠੀਕ ਹੈ ਜੀ। ਤੇ ਸਾਡੀ ਬੇਨਤੀ ਇਹੀ ਹੈ ਵੀ ਸਾਰਾ ਨਗਰ ਜਿਵੇਂ ਸਾਡਾ ਇਕਜੁੱਟ ਹੈ ਤੇ ਹਰ ਇੱਕ ਨਗਰ ਹੀ ਇਕਜੁੱਟ ਹੋ ਜਾਓ, ਕਿਸਾਨ ਯੂਨੀਅਨ ਨਾਲ ਜੁੜੋ ਭਰਾਵੋ, ਸਿੱਧੂਪੁਰ ਨਾਲ।
ਜੁੜੋ। ਤੇ ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਹੋਊ ਜਿੰਨਾ ਕੰਨੀ ਫੰਡ ਰਹਿੰਦਾ ਵੀ ਆਪਾਂ ਨੂੰ ਘਰੋਂ ਘਰੀ ਜਾਣ ਦੀ ਲੋੜ ਨਾ ਪਵੇ। ਆ ਜਿੰਨੇ ਵੀ ਭਰਾ ਮੇਰੇ ਖੜੇ ਆ, ਇਹਨਾਂ ਦੇ ਵਿੱਚ ਤਸਵੀਰ ਤੇ ਦੇਖ ਰਹੇ ਹੋ, ਇਹਨਾਂ ਨੂੰ ਫੜਾ ਦਿਓ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਜੇ ਨਹੀਂ ਬੰਦਾ ਕੋਈ ਮਿਲਦਾ ਤਾਂ ਇਹਨਾਂ ਨੂੰ ਫੜਾ ਸਕਦੇ ਹੋ ਤੁਸੀਂ, ਆਪੇ ਸਾਰੇ ਜਮ੍ਹਾਂ ਹੋ ਜਾਣਗੇ ਪੈਸੇ ਤੇ ਘਰੋਂ ਘਰੀ ਨਾ ਆਪਾਂ ਨੂੰ ਜਾਣਾ ਪਵੇ ਇੰਨਾ ਟਾਈਮ ਤੁਹਾਡੇ ਕੋਲ।